ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬੀਜਣ ਲੱਗੇ ਹਾਂ ਅਮਰੂਦਾਂ ਦੇ ਬੂਟੇ। ਇਹ ਅਮਰੂਦਾਂ ਦੇ ਬੂਟੇ ਨਾ ਸਾਡੇ ਜੁਲਾਈ ਦੇ ਲਿਆਂਦੇ ਪਏ ਆ ਅਤੇ ਬਸ ਇੱਦਾਂ ਹੀ ਕੋਈ ਨਾ ਕੋਈ ਕੰਮ ਨਿਕਲੀ ਆਇਆ। ਅਤੇ ਸੱਚੀ ਗੱਲ ਦੱਸੀ ਵੀ ਮੈਂ ਗਰੋ ਬੈਗ 'ਚ ਲਗਾਉਣੇ ਸੀ, ਫਿਰ ਮੇਰਾ ਇਹ ਹੋਇਆ ਮਨ ਵੀ ਨਹੀਂ, ਆਪਾਂ ਨਾ ਇਹਨਾਂ ਨੂੰ ਇੱਦਾਂ ਹੀ ਲਗਾਉਂਦੇ ਹਾਂ ਗਰਾਊਂਡ 'ਚ ਡਾਇਰੈਕਟਲੀ, ਵੀ ਚਲੋ ਫਰੂਟ ਜਲਦੀ ਲੱਗੂ, ਸੋਹਣਾ ਲੱਗੂਗਾ। ਅਤੇ ਹੁਣ ਤਾਂ ਵਿਚਾਰੇ ਇਹ ਵੀ ਪੁੱਛਣ ਲੱਗ ਪਏ ਸੀ ਵੀ ਆਂਟੀ, ਸਾਨੂੰ ਕਿਤੇ ਲਾਉਣਾ ਲਾਉਣਾ ਵੀ ਆ ਜਾਂ ਵੇਖਣ ਵੂਖਣ ਲਈ ਲਿਆਂਦਾ ਇੱਦਾਂ। ਅਤੇ ਅੱਜ ਚਲੋ ਮੈਂ ਥੋੜ੍ਹਾ ਦਿਲ ਜਿਹਾ ਕੱਢਿਆ, ਮੈਂ ਕਿਹਾ ਇਹ ਆਪਾਂ ਹੌਲੀ ਹੌਲੀ ਇਹ ਕੰਮ ਕਰਦੇ ਹਾਂ ਅਮਰੂਦ ਬੀਜਣ ਵਾਲਾ। ਬਾਕੀ ਅਮਰੂਦ ਇੱਕ ਇਹੋ ਜਿਹਾ ਫਲ ਆ ਜਿਹੜਾ ਨਾ ਤੁਸੀਂ ਗ੍ਰਾਫਟਡ ਪਲਾਂਟ ਲੈ ਆਓ, ਡੇਢ ਸੌ ਤੋਂ ਤਿੰਨ ਸੌ ਦੇ ਵਿੱਚ ਵਿੱਚ ਇਹ ਪਲਾਂਟ ਆ ਜਾਂਦਾ ਵਾ। ਅਤੇ ਇਹ ਫਰੂਟ ਇੱਕ ਤਾਂ ਕਾਫੀ ਮਾਤਰਾ 'ਚ ਲੱਗਦਾ, ਜਲਦੀ ਲੱਗਣਾ ਸ਼ੁਰੂ ਹੋ ਜਾਂਦਾ ਵਾ। ਦੂਸਰੇ ਆਪਣੇ ਘਰ ਦੇ ਜਵਾਕ ਜੀ ਜਿੰਨੇ ਵੀ ਆ ਖੁਸ਼ ਰਹਿੰਦੇ ਆ, ਉੱਧਰੋਂ ਜਾਂਦੇ ਆ ਅਤੇ ਅਮਰੂਦ ਤੋੜ ਕੇ ਖਾ ਲੈਂਦੇ, ਉੱਧਰੋਂ ਜਾਂਦੇ ਅਤੇ ਅਮਰੂਦ ਤੋੜ ਕੇ ਖਾ ਲੈਂਦੇ ਆ, ਅਤੇ ਆਪਾਂ ਬਾਜ਼ਾਰਾਂ 'ਚ ਖਰਚੇ ਕਰਨ ਤੋਂ ਬਚ ਜਾਂਦੇ ਹਾਂ। ਹੁਣ ਇਹ ਆ ਵੀ ਜਿਹੜਾ ਤਾਂ ਨੌਕਰੀ ਪੇਸ਼ੇ ਵਾਲਾ ਬੰਦਾ ਵਾ, ਕਿਸੇ ਵੇਲੇ ਦੇ ਘਰਾਂ ਦੀਆਂ ਇੰਨੀਆਂ ਮਜਬੂਰੀਆਂ ਵੀ ਉਹਦੇ ਲਈ ਵੀ ਮੁਸ਼ਕਿਲ ਹੋ ਜਾਂਦਾ ਵਾ ਰੋਜ਼ ਰੋਜ਼ ਫਰੂਟ ਲਿਆਉਣਾ। ਪਰ ਜਿਵੇਂ ਹੁਣ ਆਪਣੇ ਆਪਾਂ ਕਿਸਾਨ ਵਰਗ ਨਾਲ ਸੰਬੰਧਿਤ ਹਾਂ ਅਤੇ ਹੋਰ ਹੀ ਦੋ ਡੰਗ ਪੂਰੇ ਨਹੀਂ ਹੁੰਦੇ, ਫਲ ਫਰੂਟ ਲਿਆਉਣ ਦੀ ਕਿੱਥੇ ਰੋਜ਼ ਰੋਜ਼ ਵਾਹ ਹੁੰਦੀ ਆ। ਅਤੇ ਇਹੋ ਜਿਹੇ ਦੋ ਚਾਰ ਬੂਟੇ ਘਰ 'ਚ ਲਿਆਣ ਕੇ ਲਾਏ ਹੋਣ ਅਤੇ ਚਲੋ ਆਪਣੇ ਜਵਾਕ ਜਿਹੜੇ ਆ ਉਹ ਵੀ ਵਿਚਾਰੇ ਫਲ ਖਾ ਲੈਂਦੇ ਆ। ਬਾਕੀ ਜੇ ਨਾ ਵੀ ਜਗ੍ਹਾ ਹੋਵੇ ਘਰ ਦੇ ਵਿੱਚ ਅਤੇ ਗਰੋ ਬੈਗ ਜਾਂ ਗਮਲੇ ਚਾਹੇ ਬੋਰੀਆਂ ਲੈ ਆਓ ਦਸਾਂ ਦਸਾਂ ਰੁਪਈਆਂ ਵਾਲੀਆਂ, ਉਹਨਾਂ 'ਚ ਵੀ ਇਹਨਾਂ ਨੂੰ ਲਗਾਇਆ ਜਾ ਸਕਦਾ ਵਾ। ਚਲੋ ਬਾਹਲਾ ਫਰੂਟ ਨਾ ਲੱਥੂਗਾ ਤਾਂ ਥੋੜ੍ਹਾ ਬਹੁਤ ਖਾਣ ਜੋਗਾ ਤਾਂ ਬੰਦੇ ਦੇ ਲੱਥਦਾ ਹੀ ਆਉਂਦਾ ਵਾ ਨਾ। ਅਤੇ ਬਾਕੀ ਇੱਕ ਮੈਂ ਇੱਥੇ ਆ ਦੋ ਬੂਟੇ ਸੀ, ਇੱਕ ਇੱਥੇ ਲਗਾ ਦੇਣ ਲੱਗੇ ਆ। ਇਹ ਕਹਿੰਦੇ ਸੀ ਕਿ ਇਹਨੂੰ ਨਾ ਬਲੈਕ ਅਮਰੂਦ ਲੱਗਣੇ, ਬਾਹਰੋਂ ਜਿਹੜਾ ਇਹਦੀ ਸਕਿਨ ਹੋਣੀ ਜਿਵੇਂ ਗਰੀਨ ਹੁੰਦੀ ਹੈ ਨਾ, ਥੋੜ੍ਹੀ ਥੋੜ੍ਹੀ ਹਲਕੀ ਹਲਕੀ ਜਿਹੀ ਬਲੈਕ ਜਿਹੀ ਭਾ ਮਾਰੂਗੀ ਅਤੇ ਅੰਦਰੋਂ ਰੈੱਡ ਨਿਕਲਣੇ ਆ ਅਮਰੂਦ, ਅੰਦਰੋਂ ਉਹਦੀ ਕਟਿੰਗ ਕਰਾਂਗੇ। ਅਤੇ ਬਾਕੀ ਚਲੋ ਵੇਖੋ ਜਦੋਂ ਲੱਗਣਗੇ ਤੋੜ ਕੇ ਤੁਹਾਨੂੰ ਵੀ ਵਿਖਾਵਾਂਗੇ ਵੀ ਕੀ ਲੱਗਾ, ਕੀ ਨਹੀਂ ਲੱਗਾ। ਅਤੇ ਆਪਾਂ ਬੂਟੇ ਇੱਥੇ ਲਗਾ ਦਿੰਦੇ ਹਾਂ। ਬਾਕੀ ਇਹ ਚਲੋ ਇੱਦਾਂ ਦਾ ਆਪਣਾ ਨਾ ਨਿੱਕੀਆਂ ਮੋਟੀਆਂ ਘਰ ਦੇ ਵਿੱਚ ਫਰੂਟ ਹੋਣ, ਸਬਜ਼ੀਆਂ ਹੋਣ, ਇੱਕ ਤਾਂ ਘਰ ਦਾ ਡੰਗ ਸੋਹਣਾ ਤੁਰਦਾ ਰਹਿੰਦਾ ਵਾ ਅਤੇ ਇੱਕ ਚਲੋ ਜੀ ਆਪਣੇ ਥੋੜ੍ਹਾ ਜੇਬ 'ਤੇ ਵੀ ਭਾਰ ਘੱਟ ਪੈਂਦਾ ਵਾ ਵੀ ਘਰ ਫਰੂਟ ਹੋਵੇ। ਹੁਣ ਐਤਕੀ ਸਾਡਾ ਬੂਟਾ ਚਾਹੇ ਟੁੱਟ ਗਿਆ ਸੀ ਅਮਰੂਦਾਂ ਵਾਲਾ, ਅਤੇ ਪਰ ਇੰਨਾ ਸੋਹਣਾ ਉਹਨੂੰ ਫਰੂਟ ਲੱਗਾ ਸੀ ਵੀ ਸਾਨੂੰ ਦੋ ਮਹੀਨੇ ਤਾਂ ਮਤਲਬ ਲੱਗਾ ਹੀ ਨਹੀਂ ਵੀ ਕੋਈ ਬਾਹਰੋਂ ਵੀ ਫਰੂਟ ਲਿਆਉਣ ਦੀ ਲੋੜ ਹੈਗੀ ਆ। ਉੱਧਰੋਂ ਆਉਣਾ, ਜਵਾਕਾਂ ਨੇ ਖਾ ਲੈਣੇ, ਤੋੜ ਲੈਣੇ। ਅਤੇ ਬਾਕੀ ਇਹੀ ਹੈ, ਇੱਕ ਤਾਂ ਆਪਾਂ ਘਰ ਦਾ ਫਰੂਟ ਹੁੰਦਾ, ਆਪਾਂ ਨੂੰ ਪਤਾ ਹੁੰਦਾ ਵੀ ਅਸੀਂ ਇਹਨੂੰ ਕੋਈ ਦਵਾਈ ਬੂਟੀ ਜ਼ਹਿਰੀਲੀ ਨਹੀਂ ਵਰਤੀ ਹੈਗੀ। ਬਾਹਰੋਂ ਆਪਾਂ ਮਹਿੰਗੇ ਭਾਅ ਦੀਆਂ ਚੀਜ਼ਾਂ ਲਿਆਉਂਦੇ ਅਤੇ ਫਿਰ ਉਹਦੀ ਗਰੰਟੀ ਕੋਈ ਨਹੀਂ ਆ ਵੀ ਇਹਨਾਂ ਨੇ ਸਾਡੇ ਜਵਾਕਾਂ ਦੀ ਸਿਹਤ ਨੂੰ ਚੰਗਾ ਕਰਨਾ ਕਿ ਮਾੜਾ ਕਰਨਾ। ਅਤੇ ਇਹ ਜਿਹੜੇ ਗ੍ਰਾਫਟਡ ਪਲਾਂਟ ਹੁੰਦੇ ਹੁੰਦੇ ਥੋੜ੍ਹੇ ਵਿੰਗੇ ਟੇਢੇ ਜਿਹੇ ਆ। ਇਹਨੂੰ ਲਗਾ ਕੇ ਮੈਂ ਸੋਚਿਆ ਇਹਦੇ ਨਾਲ ਨਾ ਸੋਟਾ ਇੱਕ ਲਗਾ ਦਿੰਦੀ ਹਾਂ। ਇੱਕ ਤਾਂ ਥੋੜ੍ਹਾ ਜਿਹਾ ਸਿੱਧਾ ਸਿੱਧਾ ਗਰੋ ਹੋਊਗਾ, ਦੂਸਰਾ ਇਹ ਆ ਵੀ ਕੋਈ ਮੀਂਹ ਹਨੇਰੀ ਦੇ ਨਾਲ ਇਹਦਾ ਟੁੱਟਣ ਦਾ ਜਿਹੜਾ ਖਤਰਾ ਵਾ ਘੱਟ ਜਾਊਗਾ। ਥੋੜ੍ਹਾ ਮਿੱਟੀ ਵੀ ਮੀਂਹ ਮਾਂਹ ਪੈਂਦੇ ਆ, ਪੈ ਕੇ ਹਟੇ ਨਾ ਅਤੇ ਗਿੱਲੀ ਸੀ, ਥੋੜ੍ਹਾ ਮੈਨੂੰ ਵੀ ਈਜ਼ੀ ਲੱਗਾ ਵਾ ਬੂਟਿਆਂ ਨੂੰ ਲਗਾਉਣਾ। ਉੱਦਾਂ ਮੇਰੇ ਲਈ ਔਖਾ ਹੁੰਦਾ, ਸਾਰੇ ਹੀ ਸਾਰੇ ਕੰਮ ਕਰਦੇ ਆ ਅਤੇ ਉਹਨਾਂ ਦਾ ਵੀ ਵਿਚਾਰਿਆਂ ਦਾ ਟਾਈਮ ਨਹੀਂ ਲੱਗ ਰਿਹਾ, ਉਹ ਵੀ ਘਰ ਆਉਂਦੇ ਆ ਅਤੇ ਵੀ ਕੰਮ ਪਹਿਲਾਂ ਹੀ ਅਸੀਂ ਕੱਢ ਕੇ ਰੱਖੇ ਹੁੰਦੇ ਵੀ ਇੱਧਰ ਜਾਣਾ, ਉੱਧਰ ਜਾਣਾ, ਹੋਰ ਨਹੀਂ ਤਾਂ ਜਵਾਕਾਂ ਦੀ ਦਵਾਈ ਬੂਟੀ ਨਹੀਂ ਮੁੱਕਦੀ।
ਅਤੇ ਇਹ ਆਪਣੇ ਅਮਰੂਦ ਅਮਰਾਦ ਲੱਗ ਗਏ ਹੁਣ ਨਾ। ਮੈਂ ਤੁਹਾਨੂੰ ਵਿਖਾਉਂਦੀ ਵੀ ਜਿਹੜਾ ਪਹਿਲਾਂ ਅਮਰੂਦ ਲਗਾਇਆ ਸੀ ਨਾ ਆਪਾਂ, ਵੱਡਾ ਅਮਰੂਦ ਪਹਿਲਾਂ ਦਾ ਲੱਗਾ ਹੋਇਆ ਦੋ ਸਾਲ ਤੋਂ, ਉਹਨੂੰ ਫੇਰ ਫਰੂਟ ਲੱਗਣਾ ਸ਼ੁਰੂ ਹੋ ਗਿਆ ਵਾ। ਆਹ ਸਤੰਬਰ, ਅੱਜ ਬਾਰਾਂ ਸਤੰਬਰ ਆ, ਅਤੇ ਇੱਥੇ ਨਾ ਮਤਲਬ ਫਿਰ ਗੁੱਛਿਆਂ ਦੇ ਗੁੱਛੇ ਅਮਰੂਦ ਇਹਨੂੰ ਲੱਗਣੇ ਸ਼ੁਰੂ ਹੋ ਗਏ ਆ। ਅਤੇ ਦੇਖੋ ਵੀ ਵਾਹਿਗੁਰੂ ਕਿੰਨੀਆਂ ਦਾਤਾਂ ਦਿੰਦਾ, ਬਸ ਥੋੜ੍ਹੀ ਜਿਹੀ ਮਿਹਨਤ ਕਰਨ ਦੀ ਲੋੜ ਹੈ ਅਤੇ ਥੋੜ੍ਹੇ ਜਿਹੇ ਪੈਸੇ ਖਰਚਣ ਦੀ ਲੋੜ ਆ। ਉਹ ਵੀ ਕਿਉਂਕਿ ਜਿਹੜੇ ਘਰ ਆਪਾਂ ਬੀਜ ਤੋਂ ਤਿਆਰ ਕਰਦੇ ਆ ਨਾ ਬੂਟੇ, ਉਹਨੂੰ ਫਲ ਬੜੀ ਦੇਰ ਨਾਲ ਲੱਗਦਾ। ਇਹ ਨਹੀਂ ਕਿ ਉਹਨੂੰ ਫਲ ਲੱਗਦਾ ਨਹੀਂ ਆ, ਉਹਨੂੰ ਲੱਗਦਾ ਪੰਜ ਸੱਤ ਸਾਲ ਐਵੇਂ ਹੀ ਲੱਗ ਜਾਂਦੇ ਆ ਫਰੂਟ ਫਰਾਟ ਲੱਗਦੇ ਆ। ਚਲੋ ਹੋ ਸਕਦਾ ਥੋੜ੍ਹਾ ਬਹੁਤਾ ਘੱਟ ਲੱਗਦਾ ਹੋਵੇ। ਬਾਕੀ ਇਹ ਹੈ ਕਿ ਜਿਹੜਾ ਆਪਾਂ ਗ੍ਰਾਫਟਡ ਪਲਾਂਟ ਲੈ ਆਉਂਦੇ ਹਾਂ ਨਾ, ਉਹਨੂੰ ਫਰੂਟ ਜਿਹੜਾ ਵਾ, ਤੁਸੀਂ ਜਿਵੇਂ ਐਰਕੀ ਸਾਲ ਲਿਆਣ ਕੇ ਲਾਇਆ, ਆਉਂਦੀਆਂ ਗਰਮੀਆਂ 'ਚ ਉਹਨੂੰ ਥੋੜ੍ਹਾ ਬਹੁਤਾ ਫਰੂਟ ਲੱਗਣਾ ਸ਼ੁਰੂ ਹੋ ਜਾਂਦਾ ਅਤੇ ਨੈਕਸਟ ਈਅਰ ਜਿਵੇਂ ਦੂਸਰੇ ਸਾਲ ਤੋਂ ਪੂਰਾ ਬੂਟਾ ਤੁਹਾਨੂੰ ਰਜਵਾਂ ਫਰੂਟ ਦਿੰਦਾ ਵਾ। ਅਤੇ ਆਹ ਸਾਰੇ ਆਪਣੇ ਰੁੱਖ ਬੂਟੇ ਆਪਣੇ ਲਾਏ ਆ। ਆਹ ਨਿੰਮ ਆ ਸਾਡੀ, ਨਿੰਮ ਦਾ ਤਾਂ ਮੈਨੂੰ ਬੜਾ ਹੀ ਚਾਅ ਸੀ ਵੀ ਸਾਡੇ ਘਰ ਨਿੰਮ ਹੋਵੇ। ਚਲੋ ਉਹ ਵੀ ਵਾਹਿਗੁਰੂ ਨੇ ਕਿਰਪਾ ਕੀਤੀ, ਲਿਆਣ ਕੇ ਅਸੀਂ ਲਾ ਲਈ ਆ। ਅਤੇ ਇੱਥੇ ਹੁਣ ਆਪਾਂ ਪਾਣੀ ਲਗਾ ਦਿੰਦੇ ਹਾਂ। ਮੈਂ ਇੱਕ ਵਾਰੀ ਸਾਰੇ ਬੂਟਿਆਂ ਬਾਟਿਆਂ ਨੂੰ ਪਾਣੀ ਲੱਗ ਇੱਧਰ ਦੇ ਦਿੰਦੇ ਹਾਂ, ਪਰਲੇ ਸਾਈਡ 'ਤੇ ਨਹੀਂ ਮੈਂ ਲਾਉਣਾ। ਅੱਜ ਸਾਰੋਂ ਦੇ ਜੋ ਸ਼ਾਮਾਂ ਨੂੰ ਸਾਗ ਮੂਲੀਆਂ ਮਾਲੀਆਂ ਦੇ ਬੀਜ ਲਿਆਂਦੇ ਸੀ, ਉਹ ਸਾਰਾ ਬੀਜਦੇ ਬਾਜਦੇ ਹਾਂ। ਅਤੇ ਇੱਕ ਵਾਰੀ ਮੈਂ ਕਿਹਾ ਚਲੋ ਇਹ ਸਾਰੇ ਇੱਧਰ ਪਾਣੀ ਲੱਗ ਜੂਗਾ, ਬੂਟੇ ਬਾਟੇ ਹਲਕੇ ਹਲਕੇ ਮੈਂ ਪਾਣੀ ਉੱਪਰੋਂ ਦੀ ਲੰਘਾ ਤਾ, ਮੈਂ ਚਲੋ ਧੋਤੇ ਜਿਹੇ ਜਾਣਗੇ। ਕਮਾਦ ਕਮੂਦ ਵੀ ਘਰ ਦਾ ਨਾ ਬੀਜਿਆ ਵਾ, ਕਾਫੀ ਹੋ ਗਿਆ ਵਾ। ਚਲੋ ਦੀਵਾਲੀ ਦੁਸਹਿਰੇ ਤੱਕ ਦੇ ਬੱਚਿਆਂ ਦੇ ਖਾਣ ਲਈ ਵਾਧੂ ਹੋਣਾ ਵਾ। ਅਤੇ ਇਹ ਆ ਵੀ ਚਲੋ ਮਹਾਰਾਜ ਕਿਰਪਾ ਕਰੇ। ਬਾਕੀ ਇਹ ਵੀ ਦੁੱਖ ਰੋਗ ਅੱਜ ਕੱਲ੍ਹ ਨਾ ਸਾਰਿਆਂ ਦਾ ਇਹੋ ਹਾਲ ਆ, ਜਿੰਨਾ ਚਿਰ ਜੀਂਦੇ ਆ ਉਨਾ ਚਿਰ ਹੀ ਦੁੱਖ ਰੋਗ ਆ, ਹੈ ਨਾ। ਮਰਿਆਂ ਨੂੰ ਕਾਹਦੇ ਦੁੱਖ ਅਤੇ ਕਾਹਦੇ ਰੋਗ ਹੁੰਦੇ ਆ। ਇਹ ਆ ਵੀ ਫਿਰ ਵੀ ਪਰਵਾਹ ਨਹੀਂ ਕਰਨੀ ਚਾਹੀਦੀ, ਥੋੜ੍ਹਾ ਬਹੁਤਾ ਬੰਦੇ ਨੂੰ ਆਪਣੇ ਨਿੱਕੇ ਮੋਟੇ ਕੰਮ ਕਰਦੇ ਰਹਿਣਾ ਚਾਹੀਦਾ। ਜੀਆ ਜੰਤ ਵਾਲੇ ਪਰਿਵਾਰਾਂ ਦਾ ਇੱਦਾਂ ਹੀ ਸਰਦਾ ਵਾ। ਅਤੇ ਇੱਥੇ ਨਾਲ ਹੀ ਅਸੀਂ ਨਾ ਇੱਥੇ ਟੂਟੀ ਟਾਟੀ ਵੀ ਲਗਾਈ ਹਵੇਲੀ 'ਚ। ਚਲੋ ਪੈਰ ਪੂਰ ਮਿੱਟੀ ਨਾਲ ਲਿਬੜਦੇ ਕੰਮ ਕਰਦਿਆਂ, ਅਤੇ ਇੱਥੇ ਜਵਾਕ ਨਹੀਂ ਅਤੇ ਸਾਰਾ ਜਵਾਕ ਮਿੱਟੀ ਪੈਰਾਂ ਨਾਲ ਲੈ ਲੈ ਕੇ ਅੰਦਰ ਹੀ ਵੜਦੇ ਆ। ਅਤੇ ਕਮਾਦ ਨੂੰ ਪਾਣੀ ਲਗਾ ਤਾ। ਸਾਡੇ ਗੁਲਾਬ ਆ ਜੀ ਸੋਹਣੇ ਸੋਹਣੇ ਜਿਹੇ, ਅਤੇ ਬਾਕੀ ਸਾਰੇ ਹਵੇਲੀ ਹੁਣ ਇੱਥੇ ਨਾ ਸਬਜ਼ੀਆਂ ਸੁਬਜ਼ੀਆਂ ਦੂਜੀਆਂ ਲਗਾਉਂਦੇ ਆ। ਸਿਰਫ ਇੱਥੇ ਜ਼ਿਆਦਾ ਬਤਾਊਆਂ ਦੇ ਬੂਟੇ ਆ, ਬੈਂਗਣਾਂ ਦੇ, ਉਹ ਥੋੜ੍ਹਾ ਇੱਕ ਦੋ ਪੁੱਟ ਕੇ ਗਮਲਿਆਂ 'ਚ ਲਗਾ ਲੈਣੇ ਅਤੇ ਬਾਕੀ ਐਕਸਟਰਾ ਜਿਹੜੇ ਆ ਉਹ ਪੁੱਟ ਦੇਣੇ ਆ। ਆਹ ਵਾ ਜੀ ਪੇਠਿਆਂ ਦੀ ਵੱਲ, ਅਤੇ ਇਹ ਨਾ ਇੱਥੇ ਜਵਾਕ ਬੜਾ ਮਿੱਧਦੇ ਰਹਿੰਦੇ ਇਹਨੂੰ ਵਿਚਾਰੀ ਨੂੰ, ਅਤੇ ਮੈਂ ਚੱਲ ਇਹਨੂੰ ਕੋਠੇ 'ਤੇ ਚੜ੍ਹਾਉਂਦੇ ਹਾਂ, ਕੋਈ ਪੇਠਾ ਪੂਠਾ ਲੱਗੂਗਾ ਤਾਂ ਬਣਾਵਾਂਗੇ ਸਿਆਲ 'ਚ। ਪੇਠਾ ਜਿਹੜਾ ਨਾ ਬਹੁਤ ਟੇਸਟੀ ਬਣਦਾ। ਇੱਕ ਤਾਂ ਉਹ ਜਿਵੇਂ ਬਣਾਉਂਦੇ ਆਪਾਂ ਵਾਈਟ ਵਾਈਟ ਹੈ ਨਾ, ਲਿਆਉਂਦੇ ਹਾਂ ਮਾਰਕੀਟ ਤੋਂ, ਸਵੀਟ ਸ਼ੋਪ ਤੋਂ, ਅਤੇ ਇੱਕ ਦੂਸਰਾ ਪੇਠਾ ਵੀ ਬਣਾਉਂਦੇ ਹਾਂ ਆਪਾਂ ਦੇਸੀ ਘਿਓ ਪਾ ਕੇ, ਉਹ ਸਾਰੀ ਪ੍ਰੋਸੈਸ ਉਹ ਮੈਂ ਨਾ ਬਹੁਤ ਮਤਲਬ ਦਸਵੀਂ ਗਿਆਰ੍ਹਵੀਂ 'ਚ ਹੋਣੀ ਆ ਜਦੋਂ ਮੈਂ ਇੱਕ ਵਾਰੀ ਬਸ ਬਣਾਇਆ ਸੀ। ਉਹ ਵੀ ਦਾਦੀ ਜੀ ਨੇ ਮੈਨੂੰ ਲਾਗੇ ਦੱਸਿਆ ਸੀ ਅਤੇ ਮੈਂ ਬਣਾਇਆ, ਬਹੁਤ ਜ਼ਿਆਦਾ ਟੇਸਟੀ ਅਤੇ ਹੈਲਦੀ ਵੀ ਬੜਾ ਬਣਦਾ ਵਾ। ਆਹ ਬੂਟੇ ਮੈਂ ਇੱਥੇ ਲਾ ਤੇ ਦੋਵੇਂ, ਆਪਣਾ ਪੇਠਿਆਂ ਦੀ ਵੱਲ ਆ ਅਤੇ ਨਾਲ ਹੈਗਾ ਬੈਂਗਣਾਂ ਦਾ ਇੱਕ ਬੂਟਾ। ਇਹ ਮੈਂ ਵੈਸੇ ਹੀ ਗਮਲੇ 'ਚ ਲਗਾਇਆ ਸੀ ਅਤੇ ਥੋੜ੍ਹਾ ਮੈਂ ਸੋਚਿਆ ਵੀ ਐਕਸਪੈਰੀਮੈਂਟ ਵੀ ਕਰਦੀ ਵੀ ਇਹ ਸਿਆਲ ਦੇ ਵਿੱਚ ਕਿੱਦਾਂ ਦਾ ਰਹਿੰਦਾ ਜਾਂ ਇਹਨੂੰ ਫਰੂਟ ਲੱਗਦਾ ਜਾਂ ਨਹੀਂ ਲੱਗਦਾ। ਦੋ ਤਿੰਨ ਮੈਂ ਬੂਟੇ ਪੁੱਟ ਕੇ ਹੋਰ ਲਗਾ ਲੈਣੇ ਗਮਲਿਆਂ ਦੇ ਵਿੱਚ। ਚਲੋ ਜੇ ਤਾਂ ਲੱਗੀ ਜਾਊਗਾ ਫ ਸਬਜ਼ੀ ਇਹਨੂੰ, ਅਤੇ ਕਿਤੇ ਨਾ ਕਿਤੇ ਬੰਦਾ ਧਰ ਲੈਂਦਾ, ਕੋਈ ਲਾਗੇ ਭੈਣ ਭਰਾ ਨੂੰ ਹੀ ਦੇ ਦਿੰਦਾ ਖਾਣ ਨੂੰ।
ਤੇ ਲਾਗੇ ਉੱਪਰ ਨਾ ਸਾਰਾ ਐਤਕੀ ਸਰ ਨੇ ਸਾਰਾ ਕੰਮ ਟੈਕਨੀਕਲ ਕਰਾਇਆ ਵੀ ਉੱਪਰ ਪਾਣੀ ਪੂਣੀ ਦਾ ਪ੍ਰਬੰਧ ਕੀਤਾ। ਹੁਣ ਇਹ ਨਹੀਂ ਵੀ ਸਬਜ਼ੀਆਂ ਉੱਤੇ ਲਾ ਲਈਏ ਤੇ ਪਾਣੀ ਥੱਲਿਓਂ ਪਾਈਪ ਲਾ ਲਾ ਕੇ ਚੜਾਉਣਾ ਬੜਾ ਔਖਾ ਲੱਗਦਾ। ਤੇ ਆਹ ਵਾ ਚਾਰ ਚੁਫੇਰਾ ਜੀ, ਵੇਖੋ ਹੈ ਨਾ, ਮਹਿਲ ਮਨਾਰੇ ਆਪਣੇ ਥਾਂ ਤੇ ਕੁਦਰਤ ਦੇ ਨਜ਼ਾਰੇ ਜਿਹੜੇ ਆ ਉਹ ਆਪਣੇ ਥਾਂ ਵਾ, ਇਹਦੀਆਂ ਰੀਸਾਂ ਨਹੀਂ ਆਪਾਂ ਕਰ ਸਕਦੇ। ਖੁੱਲ੍ਹਾ ਵਾਤਾਵਰਨ ਆ, ਸੋਹਣਾ ਜਿਹਾ, ਬਹੁਤ ਸੋਹਣਾ ਲੱਗਦਾ ਵਾ। ਚਲੋ ਆ ਥੋੜ੍ਹਾ ਜਿਹਾ ਮੈਨੂੰ ਆਪਣੇ ਲਈ ਗਿਲਾ ਸ਼ਿਕਵਾ ਜਿਹਾ ਹੁੰਦਾ ਵੀ ਪੜ੍ਹ ਲਿਖ ਕੇ ਆਪਾਂ ਘਰੇ ਹੀ ਬੈਠੇ, ਕੁਛ ਕੀਤਾ ਕਰਾਇਆ ਤਾਂ ਹੈ ਨਹੀਂ ਆ। ਪਰ ਚਲੋ ਉਹ ਵੀ ਮਹਾਰਾਜ ਦੀ ਰਜ਼ਾ ਵਾ, ਕਹਿੰਦੇ ਵੀ ਵਾਹਿਗੁਰੂ ਦੀ ਰਜ਼ਾ 'ਚ ਹੀ ਰਹਿਣਾ ਚਾਹੀਦਾ ਵਾ। ਅਤੇ ਜੇ ਫਿਰ ਰਹਿਣਾ ਚਾਹੀਦਾ ਤਾਂ ਰਹੀ ਜਾਂਦੇ ਹਾਂ, ਕੀ ਪਤਾ ਉਹਨੇ ਚੰਗਾ ਹੀ ਨਾ ਸੋਚਿਆ ਹੋਊਗਾ ਸਾਡੇ ਵਾਸਤੇ। ਅਤੇ ਬਾਕੀ ਇਹ ਆ ਵੀ ਵਾਹਿਗੁਰੂ ਦੀ ਕਿਰਪਾ ਵਾ, ਫੁੱਲ ਕਿਰਪਾ, ਪੂਰੀ ਰਹਿਮਤ ਆ। ਬਾਲ ਬੱਚੇ ਦਿੱਤਾ, ਧੀਆਂ ਪੁੱਤ ਦਿੱਤੇ ਮਹਾਰਾਜ ਨੇ, ਸੋਹਣਾ ਜੀਵਨ ਸਾਥੀ ਚੰਗਾ ਦਿੱਤਾ ਵਾ। ਸੋਹਣਾ ਤਾਂ ਇੱਕ ਵੱਖਰੀ ਗੱਲ ਹੁੰਦੀ ਆ ਨਾ ਜੀ, ਵੀ ਰੰਗ ਕਾਲਾ ਗੋਰਾ ਹੋ ਗਿਆ, ਪਰ ਚੰਗਾ ਜੀਵਨ ਸਾਥੀ ਹੋਣਾ ਜਿਹੜਾ ਨਾ ਉਹ ਬਹੁਤ ਵੱਡੀ ਗੱਲ ਹੁੰਦੀ ਆ। ਅਤੇ ਮਹਾਰਾਜ ਦੀ ਮਿਹਰ ਆ ਸੱਚੇ ਪਾਤਸ਼ਾਹ ਦੀ। ਅਤੇ ਬਾਕੀ ਨੀਚੇ ਸਾਰਾ ਆਹ ਬੂਟੇ ਬਾਟੇ, ਆਹ ਕੜ੍ਹੀ ਪੱਤਾ ਵਗੈਰਾ ਮੈਂ ਤਾਂ ਨੀਚੇ ਰੱਖਿਆ, ਅੰਗੂਰਾਂ ਦੀ ਵੇਲ ਵੀ ਇਹ ਵੀ ਉੱਪਰ ਚੜ੍ਹਾ ਦੇਣੀ ਆ। ਅਤੇ ਆਹ ਥੱਲੇ ਥੋੜ੍ਹੇ ਖਲਾਰੇ ਖਲੂਰੇ ਰਹਿੰਦੇ, ਤੁਹਾਨੂੰ ਪਤਾ ਜਵਾਕਾਂ ਦੇ ਨਾਲ ਜਵਾਕ ਇੱਕ ਥਾਂ ਚੀਜ਼ ਨਹੀਂ ਟਿਕਣ ਦਿੰਦੇ ਆ। ਵਾਲ ਇਹਨੂੰ ਬੰਦ ਕਰ ਦਿੰਦੇ ਆਪਾਂ ਹੁਣ, ਕਿਉਂਕਿ ਪਾਣੀ ਕਮਾਦ ਨੂੰ ਲੱਗ ਗਿਆ, ਭਰ ਗਿਆ ਕਮਾਦ। ਅਤੇ ਬਾਕੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਨੈਕਸਟ ਵੀਡੀਓ 'ਚ।